ਨੇ ਦੇ ਆਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਆਹਾ ਪੈ ਗਿਆ ਰੋਣਾ ਉਮਰਾਂ ਦਾ ਹੈ ਜ਼ਖਮੀ ਹੋ ਗਏ ਹਾਸੇ ਸੁਨੇ ਇਸ ਟੁੱਟੇ ਦਿਲ ਦੀ ਦੇਵੇ ਕੌਣ ਦਿਲਾਸੇ ਕੋਈ ਬੇੜੀ ਦਾ ਮਲਾ ਨਾ ਰਹਾ ਜੀ ਕੋਈ ਬੇੜੀ ਦਾ ਮਲਾ ਨਾ ਰਹਾ ਹੋਰ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ ਸਾਹਾਂ ਦਾ ਵਸਾਨਾ ਰਹਾ ਜੀ ਇਹਨਾਂ ਸਾਹਾਂ ਦਾ ਵਸਾਨਾ ਰਹਾ ਕੀ ਕੀ ਬਾਤ ਆਵੇ ਹੈ ਕਾ ਵਾਤੇ ਸੁਣਿਆ ਮਿੱਤਰੋ ਸਾਡੇ ਚੀਫ ਨੈਸਟਰ ਸਾਹਿਬ ਕਿੰਦਾ ਸੁਰੀਲਾ ਗਾਉਂਦੇ ਨੇ ਬਹੁਤ ਨਿੱਗਾ ਸਵਾਹ ਹਾਂਜੀ ਸਤਿ ਸ੍ਰੀ ਅਕਾਲ ਆ ਦੇਖੋ ਸਾਥ ਸੰਗਤ ਜੀ ਸਾਡੇ ਆਹ ਜੀ ਚੀਫ ਨੈਸਟਰ ਸਾਹਿਬ ਪੰਜਾਬ ਦੇਖੋ ਕਿੰਨਾ ਲੋਪ ਪ੍ਰੋਫਾਈਲ ਤੇ ਬੰਦਾ ਹੈ ਇਹ ਦੇਖੋ ਹਾਂਜੀ ਜੀ ਬਹੁਤ ਸਿੰਘ ਮਾਨ ਸਾਹਿਬ ਲਗੀਤ ਹੈ ਬੜਾ ਪਸੰਦ ਆ ਰਿਹਾ ਜੀ ਅਦੇ ਸੁਖਿੰਦਰ ਹੋਰਾਂ ਦੇ ਨਾਲ ਬਹਿ ਕੇ ਕੌਣਾ ਹੋ ਨਹੀਂ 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 ਲੈ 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 ਆਹ ਸੋਨੇ ਦਾ ਦੀਵਾ ਦਿਖਾਉਣੀ ਬਹੁਤ ਵਧੀਆ ਸੁਰ ਲੱਗ ਰਿਹਾ ਸੋਨੇ ਦੇ ਹੋਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਬੇਗਰੁਣਾ ਉਮਰਾਂ ਦਾ ਹੈ ਜ਼ਖਮੀ ਹੋ ਗਏ ਹਾਸੇ ਕੌਣ ਸੁਣੇ ਇਸ ਟੁੱਟੇ ਦਿਲ ਦੀ ਦੇਵੇ ਕੌਣ ਦਿਲਾਸੇ ਕੋਈ ਬੇੜੀ ਦਾ ਮਲਾ ਨਾ ਰਹਾ ਜੀ ਕੋਈ ਬੇੜੀ ਦਾ ਮਲਾ ਨਾ ਰਹਾ ਹੋਰ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ ਸਾਂਹ ਦਾ ਵਸਾਨ ਰਹਾ ਜੀ ਇਹਨਾ ਸਾਂਹ ਦਾ ਵਸਾਨ ਰਹਾ ਵਾ ਬਾਦ ਆ ਕੀ ਕੀ ਬਾਤ ਆਵੇ ਹੈ ਕੀ ਬਾਤ ਹੈ ਸੁਣੇ ਮਿੱਤਰੋ ਸਾਡੇ ਚੀਫ ਨੇਸਰ ਸਾਹਿਬ ਕਿੰਦਾ ਸੁਰੀਲਾ ਗਾਉਂਦੇ ਨੇ ਬਹੁਤ ਨਿੱਗਾ ਸਵਾਹ ਹਾਂ ਜੀ ਸਤਿ ਸ੍ਰੀ ਅਕਾਲ